ਮਨਰੇਗਾ ਵਰਕਰਜ਼ ਜੋ ਦੁਪਹਿਰ ਦਾ ਖਾਣਾ ਗੁਰਦੁਆਰਾ ਸਾਹਿਬ ਪ੍ਰਸ਼ਾਦਾ ਪਾਣੀ ਛਕਣ ਚਲੇ ਜਾਂਦੇ ਸੀ, ਉਸ ਪ੍ਰਸ਼ਾਦਾ ਪਾਣੀ ਛਕਣ ਤੇ ਸਾਡੇ ਪੁਰਾਣੇ ਮੇਟ ਨੂੰ ਬਹੁਤ ਹੀ ਇਤਰਾਜ਼ ਹੋਇਆ ਕਿ ਤੁਸੀਂ ਉੱਥੇ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਨਹੀਂ ਛਕਣ ਦੇਣਾ। ਤੁਸੀਂ ਮੈਨੂੰ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਸਾਨੂੰ ਇਹ ਦੱਸਣਾ ਹੈ ਕਿ ਗਰੀਬ ਇੱਕ ਗੁਰੂ ਘਰ ਜਾ ਕੇ ਪ੍ਰਸ਼ਾਦਾ ਪਾਣੀ ਨਹੀਂ ਛਕ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਭਰਥਲਾ ਵਿਖੇ ਪਿਛਲੇ ਦਸ ਸਾਲ ਤੋਂ ਇੱਕ ਹੀ ਮੇਟ ਮਨਰੇਗਾ ਦਾ ਕੰਮ ਚਲਾ ਰਿਹਾ ਸੀ। ਪਿਛਲੇ ਦਸ ਸਾਲ ਦੇ ਵਿੱਚ ਸਾਡੇ ਪਿੰਡ ਭਰਥਲਾ ਤੋਂ ਕਿਸੇ ਵੀ ਵਿਅਕਤੀ ਨੇ ਕਿਸੇ ਕਿਸਮ ਦੀ ਕੋਈ ਵੀ ਸ਼ਿਕਾਇਤ ਨਹੀਂ ਕੀਤੀ ਮਨਰੇਗਾ ਬਾਰੇ, ਚਾਹੇ ਜਿਸ ਤਰ੍ਹਾਂ ਵੀ ਮਰਜ਼ੀ ਕੰਮ ਚੱਲ ਰਿਹਾ ਸੀ। ਪਰ ਜਿਸ ਦਿਨ ਤੋਂ ਅਸੀਂ ਮੇਟ ਬਣੇ ਹਾਂ, ਮੇਟ ਬਦਲਿਆ ਜਾ ਚੁੱਕਿਆ ਸੀ, ਤੇ ਉਸ ਦਿਨ ਤੋਂ ਬਾਅਦ ਸਾਡੇ ਗਰਾਊਂਡ ਦੇ ਵਿੱਚ ਬੂਟਿਆਂ ਦਾ ਕੰਮ ਚੱਲ ਰਿਹਾ ਸੀ, ਜੋ ਕਿ ਗਰਾਊਂਡ ਦੇ ਨਾਲ ਸਾਡਾ ਗੁਰਦੁਆਰਾ ਸਾਹਿਬ ਠੰਡੀ ਖੂਹੀ ਬਿਲਕੁਲ ਨਾਲ ਹੀ ਹੈ। ਮਨਰੇਗਾ ਵਰਕਰਜ਼ ਜੋ ਦੁਪਹਿਰ ਦਾ ਖਾਣਾ ਗੁਰਦੁਆਰਾ ਸਾਹਿਬ ਪ੍ਰਸ਼ਾਦਾ ਪਾਣੀ ਛਕਣ ਚਲੇ ਜਾਂਦੇ ਸੀ, ਉਸ ਪ੍ਰਸ਼ਾਦਾ ਪਾਣੀ ਛਕਣ ਤੇ ਸਾਡੇ ਪੁਰਾਣੇ ਮੇਟ ਨੂੰ ਬਹੁਤ ਹੀ ਇਤਰਾਜ਼ ਹੋਇਆ। ਉਸਨੇ ਉਹਨਾਂ ਦਾ ਪ੍ਰਸ਼ਾਦਾ ਪਾਣੀ ਛਕਣ ਤੇ ਦਫ਼ਤਰ ਸ਼ਿਕਾਇਤ ਕੀਤੀ। ਸ਼ਿਕਾਇਤ ਕਰਨ ਤੋਂ ਬਾਅਦ ਦਫ਼ਤਰ ਤੋਂ ਅਫਸਰ ਆਏ, ਉਹਨਾਂ ਨੇ ਇਨਕੁਆਇਰੀ ਕੀਤੀ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉੱਥੇ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਨਹੀਂ ਛਕਣ ਦੇਣਾ। ਤੁਸੀਂ ਮੈਨੂੰ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਸਾਨੂੰ ਇਹ ਦੱਸਣਾ ਹੈ ਕਿ ਗਰੀਬ ਇੱਕ ਗੁਰੂ ਘਰ ਜਾ ਕੇ ਪ੍ਰਸ਼ਾਦਾ ਪਾਣੀ ਨਹੀਂ ਛਕ ਸਕਦਾ। ਜੇ ਨਹੀਂ ਛਕ ਸਕਦਾ ਤਾਂ ਵੀ ਤੁਸੀਂ ਸਾਨੂੰ ਆਪਣੇ ਵਿਊ ਦਿਓ, ਜੇ ਛਕ ਸਕਦਾ ਹੈ ਤਾਂ ਵੀ ਤੁਸੀਂ ਸਾਨੂੰ ਆਪਣੇ ਵਿਊ ਦਿਓ। ਇਹ ਸੱਚ ਅਤੇ ਹੱਕ ਦੀ ਗੱਲ ਕਰਨੀ ਆ। ਆਪਾਂ ਨੇ ਗਰੀਬਾਂ ਦਾ ਹੱਕ ਨਹੀਂ ਮਾਰਨਾ, ਕਿਉਂ ਗੁਰੂ ਦਾ ਦਰਬਾਰ ਤਾਂ ਹਰ ਇੱਕ ਲਈ ਖੁੱਲ੍ਹਾ ਹੈ। ਉੱਥੇ ਕੋਈ ਵੀ ਆ ਕੇ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ, ਉਸ ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਇੰਨੀ ਗੱਲ ਕਹਿੰਦੀ ਹੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।